ਸ਼੍ਰੋਮਣੀ ਅਕਾਲੀ ਦਲ ਸੰਯੁਕਤ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਜ ਸੁਖਦੇਵ ਸਿੰਘ Dhindsa ਦੀ ਵਾਪਸੀ ਹੋਈ ਹੈ ਔਰ ਕੀ ਕੁਝ ਕਹਿਣਾ, ਕਿਉਂਕਿ ਵੱਡੀ ਲੀਡਰਸ਼ਿਪ ਜਿਹੜੀ ਸੀਗੀ ਉਹ ਇਸ ਵਕਤ ਚੰਡੀਗੜ੍ਹ ਪਹੁੰਚੀ ਹੈ ਔਰ ਚੰਡੀਗੜ੍ਹ ਪਹੁੰਚ ਕੇ ਘਰ ਵਾਪਸੀ ਕਰਾਈ ਹੈ ਸੁਖਦੇਵ ਸਿੰਘ Dhindsa ਦੀ। ਔਰ ਅਗਲੇ ਹਾਲਾਤ ਜਿਹੜੇ ਨੇ, ਜਿਸ ਤਰੀਕੇ ਦੇ ਨਾਲ ਪੂਰੀ ਲੀਡਰਸ਼ਿਪ ਪਹੁੰਚੀ ਹੈ, ਤਾਂ ਕੀ ਕੁਝ ਉਹਨਾਂ ਦਾ ਕਹਿਣਾ ਹੈ, ਕਿਉਂਕਿ ਲੰਮੇ ਸਮੇਂ ਤੋਂ, ਲੰਮੇ ਅਰਸੇ ਤੋਂ ਇਹ ਨਾਰਾਜ਼ਗੀ ਜਿਹੜੀ ਚੱਲਦੀ ਸੀ, ਜਿਹਦੇ ਜਿਸ ਦੇ ਚੱਲਦਿਆਂ ਸ਼੍ਰੋਮਣੀ ਅਕਾਲੀ ਦਲ ਚੋਂ ਹੀ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਨਿਕਲਿਆ ਔਰ ਬਾਅਦ ਦੇ ਵਿੱਚ ਸਮੁੱਚੀ ਜਿਹੜੀ ਲੀਡਰਸ਼ਿਪ ਸੀਗੀ ਉਹ ਸਾਰੀ ਦੀ ਸਾਰੀ ਬਦਲੀ ਹੋਈ। ਤਾਂ ਹੁਣ ਸਾਡੇ ਨਾਲ ਜਿਹੜੇ ਅਕਾਲੀ ਅਕਾਲੀ ਦਲ ਤੋਂ Prem Singh Chandumajra ਨੇ, ਉਹਨਾਂ ਨਾਲ ਗੱਲਬਾਤ ਕਰਦੇ ਔਰ ਪੂਰਾ ਇਸ ਵਾਪਸੀ ਦੇ ਮਾਇਨੇ ਸਮਝਾਂਗੇ ਔਰ ਅਗਲੇਰੀ ਜਿਹੜੀ ਕਾਰਵਾਈ ਹੈ, ਅਗਲੀ ਲੀਡਰਸ਼ਿਪ ਹੈ, ਕਿੰਨੀ ਮਜ਼ਬੂਤ ਰਹੇਗੀ। ਤਾਂ ਚੰਦੂਮਾਜਰਾ ਸਾਹਿਬ ਨਾਲ ਵੀ ਜਿਹੜੀ ਹੈਗੀ ਉਹ ਗੱਲਬਾਤ ਕਰਦੇ ਹਾਂ। ਤਾਂ ਅਗਲਾ ਜਿਹੜਾ ਮੇਨ ਮੁੱਦਾ ਹੈ ਕਿ ਘਰ ਵਾਪਸੀ ਦੇ ਨਾਲ ਕੀ ਮਾਇਨੇ ਨੇ ਔਰ ਕੀ ਕੁਝ ਜਿਹਦੇ ਵਿੱਚ ਖਾਰ। ਚੰਦੂਮਾਜਰਾ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਘਰ ਵਾਪਸੀ ਹੋਊਗੀ, ਇਹਦੇ ਨਾਲ ਲੀਡਰਸ਼ਿਪ ਕਿੰਨੀ ਕੁ ਮਜ਼ਬੂਤ ਹੋਵੇਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਰਣਨੀਤੀ ਬਣਾਈ ਜਾਣੀ?
ਮੈਂ ਸਮਝਦਾ ਕਿ Dhindsa ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣ ਨਾਲ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਏਗਾ, ਮਜ਼ਬੂਤ ਹੋਏਗਾ ਔਰ ਸ਼੍ਰੋਮਣੀ ਅਕਾਲੀ ਦਲ ਜੋ ਆ ਰਹੀਆਂ ਚੁਣੌਤੀਆਂ ਨੇ ਉਹਨਾਂ ਦਾ ਟਾਕਰਾ ਕਰਨ ਲਈ ਮਤਲਬ ਹੋਰ ਸਹਾਰਾ ਮਿਲੇਗਾ, ਕਹਿ ਸਕਦੇ ਹਾਂ ਮਦਦ ਮਿਲੇਗੀ, ਕਿਉਂਕਿ Dhindsa ਸਾਹਿਬ ਦਾ ਤਜਰਬਾ ਵੀ ਆ, Dhindsa ਸਾਹਿਬ ਦੀ ਫੋਲੋਇੰਗ ਵੀ ਹੈ, ਉਹਦਾ ਲਾਹਾ ਸ਼੍ਰੋਮਣੀ ਅਕਾਲੀ ਦਲ ਨੂੰ ਹੋਏਗਾ।
ਕਿਉਂਕਿ ਜਿਸ ਤਰੀਕੇ ਨਾਲ ਸਰਪ੍ਰਸਤੀ ਵੀ ਹੁਣ ਬਾਦਲ ਸਾਹਿਬ ਨੇ ਦੇ ਦਿੱਤੀ ਵੀ ਸੁਖਬੀਰ ਸਿੰਘ ਬਾਦਲ ਕਹਿੰਦੇ ਸਰਪ੍ਰਸਤੀ ਤੁਹਾਡੇ ਕੋਲ ਹੈ ਸਾਰੀ, ਤਾਂ ਹੁਣ ਆਉਣ ਵਾਲੇ ਸਮੇਂ ਦੌਰਾਨ ਜਿਵੇਂ ਲੋਕ ਸਭਾ ਇਲੈਕਸ਼ਨਸ ਨੇ ਜਾਂ ਫਿਰ ਹੋਰ ਅੱਗੇ ਜਿਹੜੀ ਰਣਨੀਤੀ ਹੈ, ਪੰਜਾਬ ਨੂੰ ਕਿਸ ਤਰੀਕੇ ਨਾਲ ਵਿਕਾਸ ਦੇ ਰਾਹ ਤੇ ਲੈ ਕੇ ਜਾਣਾ, ਅਕਾਲੀ ਦਲ ਖਿਲ ਰਿਹਾ ਹੋਇਆ ਸੀ, ਕਿਵੇਂ ਇਕੱਤਰ ਕਰਨਾ, ਉਹਦੀ ਰਣਨੀਤੀ ਕਦੋਂ ਬਣਾਉਣੀ?
ਦੇਖੋ, ਅੱਜ ਪੰਜਾਬ ਜਿਹੜੇ ਜਿਹੜੇ ਲੋਕ ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਜਾਬ ਨਾਲ ਮੋਹ ਆ ਜਿਹਨਾਂ ਦਾ, ਪੰਜਾਬ ਨੂੰ ਅੱਗੇ ਲਿਜਾਣਾ ਚਾਹੁੰਦੇ ਨੇ, ਉਹ ਜ਼ਰੂਰ ਮਹਿਸੂਸ ਕਰਦੇ ਨੇ ਕਿ ਕੇਵਲ ਤੇ ਕੇਵਲ ਜੇ ਬਚਾ ਸਕਦਾ ਕੋਈ ਤਾਂ ਅਕਾਲੀ ਦਲ ਬਚਾ ਸਕਦਾ। ਸੋ ਇਸੇ ਲਈ ਜਿਹੜੇ ਅਕਾਲੀ ਦਲ ਦੇ ਝੰਡੇ ਹੇਠ ਲੋਕ ਇਕੱਠੇ ਹੋ ਰਹੇ ਨੇ, ਇਸੇ ਲਈ Dhindsa ਸਾਹਿਬ ਨੇ ਸਟੈਪ ਲਿਆ। ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਅਕਾਲੀ ਦਲ ਵਿੱਚ ਆਉਣਗੇ।
ਪੰਜਾਬ ਬਚਾਓ ਯਾਤਰਾ ਵੀ ਚੱਲੀ ਸੀਗੀ, ਤਾਂ ਹੁਣ ਉਹਦੀ ਕਦੋਂ ਸ਼ੁਰੂਆਤ ਹੋਣੀ ਹੈ ਦੁਬਾਰਾ?
ਦੇਖੋ, ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਬੜੀ ਸਫਲ ਹੋਈ ਸੀ ਔਰ ਕਿਸਾਨ ਸੰਘਰਸ਼ ਕਰਕੇ ਅਸੀਂ ਉਹਨੂੰ ਰੋਕਿਆ ਸੀ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਕਿਸਾਨੀ ਸੰਘਰਸ਼ ਜਿਹੜਾ ਕਿਸੇ ਨਾ ਕਿਸੇ ਕਿਨਾਰੇ ਲੱਗੇ, ਕਿਸਾਨੀ ਸੰਘਰਸ਼ ਤੋਂ ਕੋਈ ਨਾ ਕੋਈ ਕਿਸਾਨਾਂ ਦੀ ਮਦਦ ਮਿਲ ਸਕੇ, ਅਤੇ ਉਹ ਅਜੇ ਵਿੱਚ ਹੀ ਅਜੇ ਲਟਕਿਆ ਵਾ। ਪਰ ਹੁਣ ਕਿਸਾ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਕਿਸਾਨੀ ਨੂੰ ਬਚਾਉਣ ਦੀ ਵੀ, ਜੇ ਕਿਸਾਨ ਬਚੇਗਾ ਤਾਂ ਪੰਜਾਬ ਬਚੇਗਾ। ਸੋ ਪੰਜਾਬ ਬਚਾਓ ਯਾਤਰਾ ਦਾ ਮਕਸਦ ਕੇਵਲ ਕਿਸੇ ਇੱਕ ਵਰਗ ਲਈ ਨਹੀਂ ਸੀ, ਸਮੁੱਚੇ ਪੰਜਾਬ ਦੇ ਦੁਕਾਨਦਾਰ ਲਈ, ਵਪਾਰੀ ਲਈ, ਇੰਡਸਟਰੀਲਿਸਟ ਲਈ, ਨੌਜਵਾਨਾਂ ਲਈ, ਔਰਤਾਂ ਲਈ, ਪੰਜਾਬ ਦੇ ਹਰ ਹਿੱਸੇ ਲਈ, ਪੰਜਾਬ ਦੀ ਕਿਸਾਨੀ ਲਈ, ਮਤਲਬ ਹਰ ਵਰਗ ਲਈ ਸੀ।
ਘਰ ਵਾਪਸੀ ਨੂੰ ਲੈ ਕੇ ਕਿਤੇ ਨਾ ਕਿਤੇ ਸਾਫ਼ ਕਿਹਾ ਗਿਆ ਕਿ ਹੁਣ ਵੱਡੀ ਸਟ੍ਰੈਟਜੀ ਬਣਾ ਕੇ ਔਰ ਆਉਣ ਵਾਲੀ ਇਲੈਕਸ਼ਨਸ ਵਿੱਚ ਰਣਨੀਤੀ ਲਿਖੀ ਗਈ ਜਾਵੇਗੀ। ਕੈਮਰਾ ਪਰਸਨ ਜਗਜੀਤ ਦੇ ਨਾਲ Manjot Kang, Dainik Savera T V, Chandigarh.
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ, free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।